ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਆ ਗਏ ਹਾਂ ਪਿੰਡ ਮ੍ਹੱਲਾ ਦੇ ਵਿੱਚ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਪਿੰਡ ਮ੍ਹੱਲਾ ਦਾ ਸਰਕਾਰੀ ਪ੍ਰਾਇਮਰੀ ਸਕੂਲ ਬੱਚਿਆਂ ਵਾਲਾ, ਜੋ ਕਿ ਲੜਕਿਆਂ ਵਾਲਾ ਸਕੂਲ ਆ। ਤੇ ਆਜੋ ਅੱਜ ਤੁਹਾਨੂੰ ਇਸ ਸਕੂਲ ਦੇ ਕਰਾਉਂਦੇ ਆ ਦਰਸ਼ਨ। ਤੇ ਸਕੂਲ ਦੀ ਕੰਡੀਸ਼ਨ ਬਹੁਤ ਹੀ ਸੁੰਦਰ ਕੰਡੀਸ਼ਨ ਦੇ ਵਿੱਚ ਸਕੂਲ ਆ ਤੇ ਵਧੀਆ ਸਾਫ ਸੁਥਰੀਆਂ ਵਰਦੀਆਂ ਬੱਚਿਆਂ ਦੀਆਂ ਤੇ ਵਧੀਆ ਟੀਚਰ ਆ ਤੇ ਸਾਰੇ ਹੀ ਕਲਾਸਾਂ ਦੇ ਵਿੱਚ ਪੂਰਾ ਸਟਾਫ ਹੈਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਧਰ ਆਪਣਾ ਗਾਰਡਨ ਆ ਗਿਆ ਤੇ ਬਹੁਤ ਹੀ ਸੁੰਦਰ ਸਕੂਲ ਹੈਗਾ। ਇਸ ਸਕੂਲ ਦੇ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ ਤੀਕਰ ਬੱਚੇ ਪੜ੍ਹਦੇ ਆ। ਤੇ ਇੱਧਰ ਬਹੁਤ ਸੋਹਣਾ ਗਾਰਡਨ ਬਣਾਇਆ ਹੋਇਆ, ਬਹੁਤ ਹੀ ਸੁੰਦਰ ਆ ਗਾਰਡਨ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰ ਕਲਾਸਾਂ ਵੱਲ। ਤੇ ਆਪਾਂ ਤੁਹਾਨੂੰ ਸਕੂਲ ਦੀ ਸਾਰੀ ਡੈਕੋਰੇਸ਼ਨ ਦਿਖਾ ਰਹੇ ਹਾਂ। ਸਾਰਾ ਸਕੂਲ ਆਪਾਂ ਇਸ ਵੀਡੀਓ ਦੇ ਵਿੱਚ ਆਪਣੀ ਚ ਲਿਆ ਵਾ, ਬਲੌਗ ਦੇ ਵਿੱਚ ਆਪਾਂ ਵੀਡੀਓ 'ਚ ਚੱਕਿਆ ਸਕੂਲ। ਇਹ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਧਰ ਟਾਹਲੀ ਦੇ ਕੋਲੇ ਇੱਕ ਛੋਟਾ ਜਿਹਾ ਬਲੈਕ ਬੋਰਡ ਬਣਾਇਆ, ਦੂਸਰੀ ਸਾਈਡ ਸਟੇਜ ਬਣੀ ਹੋਈ ਆ, ਇੱਧਰ ਪਾਰਕ ਬਣੀ ਹੋਈ ਆ ਤੇ ਸਾਹਮਣੇ ਆਫਿਸ ਵੀ ਬੜਾ ਸੁੰਦਰ ਆ। ਤੁਹਾਨੂੰ ਆਫਿਸ ਦੇ ਵੀ ਦਰਸ਼ਨ ਕਰਾਵਾਂਗੇ ਤੇ ਸਕੂਲ ਦੇ ਸਾਰੇ ਹੀ ਕਲਾਸ ਰੂਮਾਂ ਦੇ ਦਰਸ਼ਨ ਕਰਾਵਾਂਗੇ। ਤੇ ਇੱਧਰ ਬੜੇ ਹੀ ਵਧੀਆ ਸਟਾਫ ਟੀਚਰ ਖੜਾ ਵਾ। ਬਹੁਤ ਹੀ ਸੁੰਦਰ ਸਾਫ ਸੁਥਰੇ ਬਾਥਰੂਮ ਆ ਬੱਚਿਆਂ ਵਾਸਤੇ, ਪਾਣੀ ਵਾਲੀ ਟੈਂਕੀ, ਸਮਰਸੀਬਲ ਮੋਟਰ ਲੱਗੀ ਹੋਈ ਆ, ਪੂਰਾ ਖਾਸ ਪ੍ਰਬੰਧ ਸਕੂਲ ਦਾ ਤੇ ਸਰਕਾਰੀ ਪ੍ਰਾਇਮਰੀ ਸਕੂਲ ਆ ਇਹ। ਇੱਧਰ ਬੱਚਿਆਂ ਵਾਸਤੇ ਖਾਣਾ ਬਣਾਇਆ ਜਾਂਦਾ ਵਾ। ਖਾਣਾ ਬਣਾਉਣ ਵਾਸਤੇ ਵੀ ਵਧੀਆ ਸਟਾਫ ਰੱਖਿਆ ਹੋਇਆ ਵਾ। ਜੇ ਲਓ, ਬਹੁਤ ਹੀ ਸੁੰਦਰ ਗਾਰਡਨ ਆ ਗਿਆ। ਦੇਖ ਸਕਦੇ ਹੋ ਤੁਸੀਂ ਗਾਰਡਨ, ਜਿਵੇਂ ਕਿ ਬੱਚੇ ਖੇਲਦੇ ਆ, ਇੱਥੇ ਝੂਲੇ ਲੱਗੇ ਆ, ਝੂਲੇ ਹੋਰ ਵੀ ਪੀਂਘਾਂ ਵਗੈਰਾ ਬੈਠਣ ਨੂੰ ਵੀ। ਲਓ ਜੀ, ਹੁਣ ਆਪਾਂ ਆ ਗਏ ਪਹਿਲੀ ਕਲਾਸ ਦੇ ਵਿੱਚ। ਬੜਾ ਹੀ ਸੁੰਦਰ ਬਾਹਰੋਂ ਕਮਰਾ ਵਾ ਤੇ ਵਿੱਚੋਂ ਵੀ ਕਮਰਾ ਬਹੁਤ ਹੀ ਸੁੰਦਰ ਆ। ਜੋ ਤੁਹਾਨੂੰ ਵਿੱਚ ਲੈ ਚੱਲਦੇ ਆ ਕਮਰੇ ਦੇ। ਦੇਖ ਸਕਦੇ ਹੋ ਤੁਸੀਂ ਕਿ ਵੀ ਵਧੀਆ ਹਵਾਦਾਰ ਪੱਖੇ, ਲਾਈਟਾਂ ਤੇ ਸਾਹਮਣੇ ਸਕਰੀਨ ਲੱਗੀ ਹੋਈ ਆ, ਜਿੱਥੇ ਕਿ ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਵਾ ਤੇ ਹੋਰ ਵੀ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਿਖਾਇਆ ਜਾਂਦਾ ਵਾ ਕੋਈ ਪਿਕਚਰ ਵਗੈਰਾ ਜਾਂ ਕੁਛ ਹੋਰ ਵੀ ਧਾਰਮਿਕ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ। ਇੱਧਰ ਮਿਊਜ਼ਿਕ ਸਿਸਟਮ। ਲਓ ਜੀ, ਆਪਾਂ ਆ ਗਏ ਸੈਕਿੰਡ ਕਲਾਸ ਦੇ ਵਿੱਚ। ਬੜਾ ਹੀ ਵਧੀਆ ਸਟਾਫ ਆ, ਬੱਚੇ ਬੜੇ ਸੋਹਣੇ ਆ ਤੇ ਸਾਊ ਤੇ ਸ਼ਰੀਫ ਬੱਚੇ ਆ, ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ, ਆਪੋ ਆਪਣਾ ਕੰਮ ਕਰ ਰਹੇ ਆ, ਸਟੱਡੀ ਕਰ ਰਹੇ ਆ ਬੱਚੇ। ਬੜਾ ਹੀ ਸੋਹਣਾ ਕਲਾਸਰੂਮ ਆ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਬੱਚਿਆਂ ਵਾਸਤੇ ਇਸ ਰੂਮ ਦੇ ਵਿੱਚ ਵੀ ਸਕਰੀਨ ਲੱਗੀ ਹੋਈ ਆ। LED ਤੇ ਧਾਰਮਿਕ ਪ੍ਰੋਗਰਾਮ ਦਿਖਾਏ ਜਾਂਦੇ ਆ ਬੱਚਿਆਂ ਨੂੰ, ਧਾਰਮਿਕ ਕੋਈ ਪਿਕਚਰ ਵਗੈਰਾ ਆਉਂਦੀ ਆ, ਉਹ ਦਿਖਾਈ ਜਾਂਦੀ ਆ ਜਾਂ ਹੋਰ ਵੀ ਪੜ੍ਹਾਇਆ ਲਿਖਾਇਆ ਜਾਂਦਾ ਵਾ। ਬੜੀਆਂ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਕੰਧ ਤੇ ਲਿਖ ਕੇ ਲਾਈਆਂ ਵੀਆਂ ਬੱਚਿਆਂ ਨੇ। ਲਓ ਜੀ, ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਆਪਣਾ ਆ ਗਿਆ ਸਪੈਸ਼ਲ ਰੂਮ। ਇੱਧਰ ਮਿਊਜ਼ਿਕ ਸਿਸਟਮ ਪਿਆ ਵਾ। ਜੇ ਆ ਗਈ ਥਰਡ ਕਲਾਸ। ਥਰਡ ਕਲਾਸ ਦੇ ਬੱਚੇ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ, ਬੜੇ ਹੀ ਸਾਊ ਸ਼ਰੀਫ ਬੱਚੇ ਆ। ਤੇ ਹਰ ਕਲਾਸ ਦੇ ਵਿੱਚ ਹਰ ਤਰ੍ਹਾਂ ਦਾ ਸਟਾਫ ਪੂਰਾ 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 ਪ੍ਰਬੰਧ ਆ ਸਟਾਫ ਦਾ ਵੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬੱਚੇ ਆਪੋ ਆਪਣਾ ਸਟੱਡੀ ਦਾ ਕਰ ਰਹੇ ਆ ਤੇ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ ਤੇ ਟੀਚਰ ਵੀ ਬੜੇ ਹੀ ਸਮਝਦਾਰ ਨੇ, ਜੋ ਕਿ ਵੀ ਇਹਨਾਂ ਨੂੰ ਕੰਟਰੋਲ ਵਿੱਚ ਰੱਖਦੇ ਆ। ਨਹੀਂ ਤਾਂ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਟੀਚਰਾਂ ਦੇ ਵੱਸ ਹੁੰਦਾ ਨਹੀਂ, ਪਰ ਇਸ ਸਕੂਲ ਦੀ ਬਹੁਤ ਹੀ ਵਧੀਆ ਰੈਪੂਟੇਸ਼ਨ ਆ ਤੇ ਬਹੁਤ ਹੀ ਵਧੀਆ ਕੰਡੀਸ਼ਨ ਆ, ਬਹੁਤ ਵਧੀਆ ਹਾਲਤ ਦੇ ਵਿੱਚ ਆ ਸਕੂਲ। ਵਾਈਫਾਈ ਲੱਗੇ ਹੋਏ ਆ ਸਕੂਲ ਦੇ ਵਿੱਚ। ਇੱਧਰ ਆ ਗਈ ਆਪਣੀ ਲਾਇਬ੍ਰੇਰੀ। ਲਓ ਜੀ, ਬੜੀ ਸੁੰਦਰ ਲਾਇਬ੍ਰੇਰੀ ਆ ਸਕੂਲ ਦੇ ਵਿੱਚ, ਬੱਚਿਆਂ ਦੇ ਬੈਠ ਕੇ ਪੜ੍ਹਨ ਵਾਸਤੇ ਕਵਿਤਾਵਾਂ ਵਾਲੀਆਂ ਕਿਤਾਬਾਂ। ਤੇ ਇੱਧਰ ਆ ਗਈ ਫੋਰਥ ਕਲਾਸ। ਫੋਰਥ ਕਲਾਸ ਦੇ ਵੀ ਬੱਚੇ ਬੜੇ ਸਾਊ ਤੇ ਸ਼ਰੀਫ ਨੇ ਤੇ ਟੀਚਰ ਸਾਹਿਬਾਨ ਕੰਪਿਊਟਰ ਵਗੈਰਾ ਤੇ ਵੀ ਕੰਮ ਕਰਵਾਉਂਦੇ ਆ, ਬੱਚਿਆਂ ਨੂੰ ਸਿੱਖਿਆ ਦਿੰਦੇ ਆ ਕੰਪਿਊਟਰ ਦੀ ਵੀ। ਬੜੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਕੰਧਾਂ ਦੇ ਉੱਪਰ, ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ ਬੱਚੇ। ਬੜਾ ਸੁੰਦਰ ਸਕੂਲ ਆ ਮੇਰੇ ਵੀਰੋ ਇਹ। ਤੇ ਅੱਜ ਆਪਾਂ ਜੋ ਕਿ ਦੇਖ ਸਕਦੇ ਹਾਂ, ਲਓ ਜੀ, ਇਸ ਸਕੂਲ ਦੇ ਇਸ ਕਮਰੇ ਦੇ ਵਿੱਚ ਵੀ ਕੰਪਿਊਟਰ ਲੱਗਿਆ ਹੋਇਆ ਬੱਚਿਆਂ ਵਾਸਤੇ ਤੇ ਟੀਚਰ ਸਾਹਿਬਾਨ ਬੱਚਿਆਂ ਨੂੰ ਸ਼ਾਂਤਮਈ ਢੰਗ ਦੇ ਨਾਲ ਪੜ੍ਹਾ ਰਹੇ ਨੇ। ਹੁਣ ਆਪਾਂ ਆ ਗਏ ਹਾਂ ਫਿਫਥ ਕਲਾਸ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਬੜਾ ਸੁੰਦਰ ਕਮਰਾ, ਹਰ ਹਰ ਕਮਰਾ ਹੀ ਬਹੁਤ ਸੁੰਦਰ ਆ ਮੇਰੇ ਵੀਰੋ। ਤੇ ਟੀਚਰ ਇਸ ਰੂਮ ਦੇ ਵਿੱਚ ਹੈ ਨਹੀਂ, ਤਾਂ ਵੀ ਬੱਚੇ ਬੜੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ, ਕੋਈ ਰੌਲਾ ਰੱਪਾ ਨਹੀਂ ਪਾ ਰਹੇ, ਕੁਝ ਨਹੀਂ ਕਰ ਰਹੇ। ਤੇ ਤੁਸੀਂ ਦੇਖ ਸਕਦੇ ਹੋ, ਬੜੇ ਹੀ ਸਾਊ ਸ਼ਰੀਫ ਨੇ ਬੱਚੇ ਤੇ ਕਲਾਸ ਰੂਮਾਂ ਸਾਰੀਆਂ ਹੀ ਬਹੁਤ ਸੋਹਣੇ ਰੂਮ ਨੇ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਸਕੂਲ ਬਣ ਗਿਆ ਵਾ।
ਇੱਧਰ ਸਾਰਾ ਇਤਿਹਾਸ ਵਗੈਰਾ, ਧਾਰਮਿਕ ਥਾਵਾਂ, ਹੋਰ ਵੀ ਵਧੀਆ ਪਿਕਚਰਸ ਵਗੈਰਾ ਲੱਗੀਆਂ ਹੋਈਆਂ ਨੇ ਬੱਚਿਆਂ ਵਾਸਤੇ। ਟੀਚਰ ਨਾ ਹੁੰਦੇ ਹੋਏ ਵੀ ਬੱਚੇ ਬੜੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ। ਇੱਧਰ ਆ ਗਏ CCTV, school ਦੇ ਵਿੱਚ ਕੈਮਰੇ ਲੱਗੇ ਆ। ਇੱਧਰ ਆ ਗਿਆ ਆਫਿਸ, ਬੜਾ ਹੀ ਸੁੰਦਰ ਆਫਿਸ ਆ। ਤੇ ਆ ਹੈਗਾ ਮੈਡਮ ਜੀ ਪ੍ਰਿੰਸੀਪਲ, ਪ੍ਰਿੰਸੀਪਲ ਮੈਡਮ ਜੀ ਆ ਇਹ, ਜੋ ਕਿ ਪ੍ਰਿੰਸੀਪਲ ਮੈਡਮ ਸੋਨੀਆ ਰਾਣੀ ਜੀ ਬਹੁਤ ਹੀ ਵਧੀਆ ਡਿਸਪਲਿਨ ਬਣਾ ਚੁੱਕੇ ਆ ਸਕੂਲ ਦਾ। ਬਹੁਤ ਹੀ ਸੁੰਦਰ ਸਕੂਲ ਪਿੰਡ ਮ੍ਹੱਲਾ ਦਾ ਬਣ ਚੁੱਕਿਆ ਮੇਰੇ ਵੀਰੋ। ਬਹੁਤ ਹੀ ਸੋਹਣਾ ਤੇ ਸੁੰਦਰ ਸਕੂਲ ਆ ਇਹਨਾਂ ਨੇ ਬਣਾਤਾ। ਓਕੇ ਜੀ, ਧੰਨਵਾਦ।